ਚਾਲਾਂ, ਇਹਨਾਂ ਦੀ ਮੌਤ ਬਣ ਕੇ ਪ੍ਰਗਟ ਹੁੰਦਾ ਤੂੰ। ਸੱਚ ਜਦ ਪ੍ਰਗਟ ਹੁੰਦਾ, ਸੁਬੁੱਧ ਜਦ ਪ੍ਰਗਟ ਹੁੰਦੀ ਹੈ, ਇਹਨਾਂ ਲੋਕਾਂ ਵਾਸਤੇ ਤਲਵਾਰ ਪੈਦਾ ਹੁੰਦੀ ਹੈ, ਇਹਨਾਂ ਦੀ ਮੌਤ ਹੈ। ਕੁਚਾਲ, ਉਹ ਚਾਲ ਜਿਹਨੂੰ ਲੋਕ ਨਾ ਸਮਝ ਸਕਣ। ਇਹ ਸਾਰੀ ਕੁਚਾਲ ਚਾਲ ਇਹ ਚੱਲੀ ਹੋਈ ਹੈ ਜਿਹੜੀ ਇਹਨਾਂ ਨੇ ਚੱਲੀ ਹੈ, ਪਲਾਨਡ ਪ੍ਰੋਗਰਾਮ ਨਾਲ ਇੱਕ ਖਾਸ ਮੌਕੇ ਤੇ ਜਾ ਕੇ ਉਹ ਕੁਝ ਲਾਈਨਾਂ ਕੱਢ ਕੇ ਕੋਲੋਂ ਕਰਕੇ ਉਹਦਾ ਖਾਸ ਟਾਈਮ ਤੇ ਪ੍ਰਚਾਰ ਕੀਤਾ। ਕਿਸੇ ਨੇ ਪਲਾਨ ਪ੍ਰੋਗਰਾਮ ਨਾ ਕਰਾਇਆ ਦਰਸ਼ਨ ਸੰਦੇ, ਹੁਣ ਤੇ ਨਾ ਕਰ ਲਿਆ ਨੇ। ਇਹਦੇ ਪਿੱਛੇ ਕੀ ਕੁਚਾਲ ਚਾਲ ਹੈ, ਕੀ ਅਸੀਂ ਜਾਣਦੇ ਨਹੀਂ, ਸਮਝਦੇ ਨਹੀਂ? ਕੌਣ ਨਹੀਂ ਜਾਣਦਾ? ਸਮਝ ਹੈ ਸਾਰਿਆਂ ਨੂੰ, ਪਰ ਉਹਨੂੰ ਐ ਨਹੀਂ ਪਤਾ। ਸਿਆਮ ਕਰਨ ਜਦ ਘੋੜਾ ਪੈਦਾ ਹੁੰਦਾ ਉਹਦੀ ਬੜੀ ਇੱਜ਼ਤ ਹੁੰਦੀ ਹੈ, ਲੋਕ ਦੇਖਣ ਆਉਂਦੇ ਨੇ, ਬੜੀ ਮਸ਼ਹੂਰੀ ਹੁੰਦੀ ਹੈ ਸਿਆਮ ਕਰਨ ਘੋੜੇ ਦੀ। ਸਿਆਮ ਕਰਨ ਘੋੜਾ ਕਿਹਨੂੰ ਕਹਿੰਦੇ ਨੇ? ਕਿ ਕੰਨ ਕਾਲੇ ਹੁੰਦੇ ਨੇ, ਬਾਕੀ ਪੂਣੀ ਵਰਗਾ ਚਿੱਟਾ ਹੁੰਦਾ ਸਾਰਾ, ਦੁੱਧ ਵਰਗਾ ਚਿੱਟਾ, ਸਿਰਫ ਕੰਨ ਕੰਨ ਕਾਲੇ ਹੁੰਦੇ ਨੇ। ਜਦੋਂ ਪੈਦਾ ਹੋ ਜਾਵੇ ਸਿਆਮ ਕਰਨ ਘੋੜਾ ਨਾ ਕਿਤੇ, ਉਹ ਐ ਹੁੰਦਾ ਜਿਵੇਂ ਦਰਸ਼ਨ ਸੋ ਪੈਦਾ ਹੋਇਆ ਹੋਇਆ। ਉਦੋਂ ਕੋਈ ਕਿਸੇ ਆਦਮੀ ਨੇ ਅਸ਼ਵਮੇਧ ਯੱਗ ਕਰਨਾ ਹੁੰਦਾ, ਸਿਆਮ ਕਰਨ ਘੋੜਾ ਤਾਂ ਪੈਦਾ ਹੁੰਦਾ। ਕੋਈ ਚੱਕਰਵਰਤੀ ਰਾਜਾ ਪ੍ਰਗਟ ਹੋਣ ਦਾ ਨਿਸ਼ਾਨੀ ਹੁੰਦੀ ਹੈ ਸਿਆਮ ਕਰਨ ਘੋੜਾ, ਵੀ ਚੱਕਰਵਰਤੀ ਰਾਜਾ ਪ੍ਰਗਟ ਹੋਊਗਾ, ਹੁਣ ਕੋਈ ਹੈ ਧਰਤੀ ਤੇ ਉਹ ਚੱਕਰਵਰਤੀ ਹੋਊਗਾ। ਸਿਆਮ ਕਰਨ ਘੋੜਾ ਜਿਹਦੇ ਕੋਲ ਚਲਿਆ ਜਾਵੇ ਚੱਕਰਵਰਤੀ ਰਾਜਾ ਹੋ ਜਾਂਦਾ। ਸਿਆਮ ਕਰਨ ਘੋੜੇ ਨੂੰ ਦੇਖਣ ਦੁਨੀਆ ਆਉਂਦੀ ਹੈ ਪਹਿਲਾਂ, ਉਹਦੀ ਬੜੀ ਵਾਹਵਾ ਹੁੰਦੀ ਹੈ। ਫਿਰ ਕੋਈ ਰਾਜਾ ਜਿਹੜਾ ਤਕੜਾ ਹੁੰਦਾ ਸਿਆਮ ਕਰਨ ਘੋੜਾ ਹਾਸਲ ਕਰ ਲੈਂਦਾ। ਜੇ ਤਾਂ ਪੈਸਿਆਂ ਨੂੰ ਮਿਲ ਜਾਏ ਤਾਂ ਖਰੀਦ ਲੈਂਦਾ, ਨਹੀਂ ਧੱਕੇ ਨਾਲ ਲੈ ਲੈਂਦਾ। ਵੱਡਾ ਹੁੰਦਾ ਬਈ, ਤਕੜਾ ਹੁੰਦਾ, ਰਾਜੇ ਤੋਂ ਕੌਣ ਆਕੀ ਹੋ ਜਾਊਗਾ, ਉਹ ਲੈ ਜਾਂਦਾ। ਫਿਰ ਉਹ ਪਲਾਨ ਬਣਾਉਂਦਾ ਵੀ ਹੁਣ ਆਪਾਂ ਘੋੜਾ ਤਾਂ ਆਪਣੇ ਕੋਲ ਆ ਗਿਆ, ਘੋੜਾ ਪ੍ਰਾਪਤ ਕਰਨਾ ਹੀ ਨਿਸ਼ਾਨੀ ਹੁੰਦੀ ਹੈ ਵੀ ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ, ਚੱਕਰਵਰਤੀ ਮੈਂ ਰਾਜਾ ਹੋ ਸਕਦਾ। ਇਸ ਗੱਲ ਦਾ Dasam Granth ਜੋ ਮੈਂ ਇਹਨਾਂ ਨੂੰ ਪ੍ਰੂਫ ਦੇ ਰਿਹਾ ਜਿਹਦੇ ਖਿਲਾਫ ਨੇ ਇਹ ਕੀ ਹੁੰਦਾ, ਇਹਨਾਂ ਦਾ ਨਕਸ਼ਾ ਵੀ ਦਿਖਾ ਦਿੰਦੇ ਇਹਨਾਂ ਨੂੰ ਵੀ ਤੁਸੀਂ ਕੀ ਹੋ, ਤੁਹਾਡਾ ਜਨਮ ਕਿਉਂ ਹੋਇਆ। ਇਹ ਤਾਂ ਦੂਏ ਤੁਹਾਡੇ ਪਤੰਦਰ ਦਾ ਹੋ ਚੁੱਕਿਆ ਜਨਮ, ਉਹਨੂੰ ਚਾਹੀਦਾ ਸ਼ਾਮਕਰਨ ਘੋੜਾ ਵੀ ਚਾਹੀਦਾ। ਸ਼ਾਮਕਰਨ ਘੋੜੇ ਦੇ ਬਿਨਾਂ ਅਸ਼ਵਮੇਧ ਯੱਗ ਨਹੀਂ ਹੁੰਦਾ, ਅਸ਼ਵਮੇਧ ਯੱਗ ਤੋਂ ਬਿਨਾਂ ਪ੍ਰਗਟ ਨਹੀਂ ਹੁੰਦਾ। ਜਿਹਨੇ ਰਾਜੇ ਨੇ ਪ੍ਰਗਟ ਹੋਣਾ ਹੈ ਅਸ਼ਵਮੇਧ ਯੱਗ ਦੇ ਵਿੱਚ, ਉਹ ਵੀ ਤਾਂ ਤਾਂ ਹੀ ਪਤਾ ਲੱਗੂ ਉਹਦਾ। ਇਹ ਦੋਹਾਂ ਦਾ ਆਪਸ ਵਿੱਚ ਹੀ ਮੇਲ ਹੈ। ਆਖਰ ਕੀ ਆ, ਸ਼ਾਮਕਰਨ ਘੋੜਾ ਛੱਡਿਆ ਜਾਂਦਾ, ਜਿਵੇਂ ਤੁਰਿਆ ਫਿਰਦਾ ਨਾ ਬਾਜਾ ਚੱਕੀ ਕਿਤੇ ਉੱਥੇ ਕਿਤੇ ਉੱਥੇ, ਸ਼ਾਮਕਰਨ ਘੋੜੇ ਵਾਂਗੂ ਆਖਰ ਫਿਰ ਉਹਦੀ ਕੋਈ ਲਗਾਮ ਫੜ ਲੈਂਦਾ, ਜਿਵੇਂ ਇੱਥੇ ਲਵ ਕੁਸ ਨੇ ਫੜ ਲਈ ਸੀ ਲਗਾਮ, ਰਾਮਚੰਦਰ ਨੇ ਘੋੜਾ ਛੱਡਿਆ ਸੀ ਨਾ, ਉਹ ਅੰਮ੍ਰਿਤਸਰ ਕੋਲ ਲਗਾਮ ਫੜ ਲਈ ਜਾ ਕੇ ਉਹਦੀ ਲਵ ਕੁਸ ਨੇ, ਫਿਰ ਇੱਥੇ ਜੰਗ ਹੋਇਆ। ਆਖਰ ਰਾਮਚੰਦਰ ਉਹਨੇ ਸਾਰਿਆ। ਉਹ ਤਾਂ ਗੱਲ ਅਲੱਗ ਆ ਵੀ ਘਰ ਦੀ ਗੱਲ ਸੀ ਉਹਨਾਂ ਦੀ, ਮੁੰਡੇ ਵੀ ਉਹਦੇ ਹੀ ਸੀ ਬਾਅਦ ਚ, ਪਰ ਹਾਰ ਤਾਂ ਗਏ ਨਾ ਸਾਰੇ, ਰਾਮਚੰਦਰ ਵੀ ਹਰਾਤਾ ਉਹਨਾਂ ਨੇ। ਆਖਰ ਸਿਆਮ ਕਰਨ ਘੋੜੇ ਦੀ ਉਹ ਬਲੀ ਦਿੱਤੀ ਜਾਂਦੀ ਹੈ, ਉਹ ਬਲੀ ਦਾ ਬੱਕਰਾ ਹੁੰਦਾ ਸਿਆਮ ਕਰਨ ਘੋੜਾ, ਜਿਹਦੀ ਮਗਰ ਫੌਜਾਂ ਹੁੰਦੀਆਂ ਨੇ ਮੂਹਰੇ ਹੁੰਦਾ ਉਹ, ਉਹ ਬਲੀ ਦਾ ਬੱਕਰਾ ਹੁੰਦਾ। ਬਸ ਇੰਨੀ ਗੱਲ ਹੈ, ਗਾਹਾਂ ਆਪੇ ਸਮਝ ਲੈਣਗੇ ਕੀ ਗੱਲ ਹੈ। ਇਹ ਕੁਚਾਲ ਚਾਲ ਦੇ ਪਿੱਛੇ ਜਿਹੜੀ ਤਲਵਾਰ ਹੈ ਨਾ, ਜਿਹੜੀ ਘੋੜੇ ਤੇ ਚੱਲਣੀ ਹੈ, ਉਹ ਪ੍ਰਗਟ ਹੋਈ ਹੋਈ ਹੈ, ਬਣੀ ਹੋਈ ਹੈ। ਉਹ ਗੱਲ ਕਹਿ ਰਹੇ ਨੇ ਇਹ ਕਿ ਕਾਲ ਹੈ, ਕਾਲ ਹੈ ਕੁਚਾਲ ਕੇ, ਇਹਦਾ ਕਾਲ ਪੈਦਾ ਹੋ ਚੁੱਕਿਆ ਪਹਿਲਾਂ ਸਿਆਮਕਰਨ ਘੋੜੇ ਦਾ, ਇਸ ਕਰਕੇ ਸਿਆਮਕਰਨ ਘੋੜਾ ਕੋਈ ਚਾਹੀਦਾ ਸੀ, ਉਹਦੇ ਬਿਨਾਂ ਕਿਵੇਂ ਤਲਵਾਰ ਨੂੰ ਪਰਖਣ ਵਾਸਤੇ ਵੀ ਕੋਈ ਚਾਹੀਦਾ,
ਕੁਚਾਲ ਕੇ,
ਸ਼ਿਕਾਰ
ਤਲਵਾਰ ਨੂੰ ਪਰਖਣ ਵਾਸਤੇ ਚਾਹੀਦਾ ਨਹੀਂ ਕੁਛ।
ਸ਼ਿਕਾਰ ਚਾਹੀਦਾ।
ਚੱਲਣੀ ਕਿਹਦੇ ਤੇ ਤਲਵਾਰ ਹੋ, ਪਰਖ ਉਹਦੀ ਕਿਵੇਂ ਹੋਊ ਤਲਵਾਰ ਦੀ? ਤਲਵਾਰ ਦੀ ਪਰਖ ਜਿਵੇਂ ਉਹ ਲਿਆ ਨਾ, ਇੱਕ ਬੰਦੂਕ ਬਣਾ ਕੇ ਲਿਆਇਆ, ਇੱਕ ਢਾਲ ਬਣਾ ਕੇ ਲਿਆਇਆ, ਉਹ ਕਹਿੰਦਾ ਮੇਰੀ ਢਾਲ 'ਚ ਗੋਲੀ ਨਹੀਂ ਪਾਰ ਹੁੰਦੀ, ਉਹ ਕਹਿੰਦਾ ਮੇਰੀ ਬੰਦੂਕ ਐਸੀ ਹੈ ਕੋਈ ਢਾਲ ਛੱਡਦੀ ਨਹੀਂ। ਪਤਾ ਤਾਂ ਜਦ ਲੱਗੂ ਨਾ ਜਾਂ ਚੱਲੂ, ਪਤਾ ਤੇ ਜਦੇ ਲੱਗੂ ਜਾਂ ਚੱਲੂ। ਜਬ ਮਾਰ ਮਚੀ ਦੋਹੋਂ ਔਰਨ ਤੇ ਨਾ ਰਹੋ ਪਰਮਸੂਰਨ ਕੇ ਮਨ ਮੈਂ, ਜਾਂ ਦੋਹਾਂ ਪਾਸਾਂ ਤੇ ਚੱਲਣਗੀਆਂ। ਉਹ ਕਹਿੰਦਾ ਮੇਰੀ ਪੈਂਡੇ ਖਾਂ ਕਹਿੰਦਾ ਸੀ ਮੇਰੀ ਗਰਦਨ ਨਹੀਂ ਵੱਢ ਹੁੰਦੀ। ਪੈਂਡੇ ਖਾਂ ਦੀ ਗਰਦਨ ਇੰਨੀ ਮੋਟੀ ਸੀ, ਕੋਈ ਯੋਧਾ ਇੱਕ ਵਾਰ 'ਚ ਉਹਦੀ ਗਰਦਨ ਵੱਢ ਦੇਵੇ, ਇਹ ਗੱਲ ਮਸ਼ਹੂਰ ਸੀ, ਨਹੀਂ ਵੱਢ ਸਕਦਾ। ਛੇਵੇਂ ਪਾਤਸ਼ਾਹ ਨੇ ਪਾਲਿਆ ਸੀ ਪੈਂਡੇ ਖਾਂ ਨੂੰ, ਜਵਾਨ ਸੀ ਬਹੁਤ, ਸਵਾਇਆ ਕੱਦ ਸੀ ਛੇਵੇਂ ਪਾਤਸ਼ਾਹ ਨੂੰ ਉਹਦਾ ਪੈਂਡੇ ਖਾਂ ਖੁਦ ਆਪਣੇ ਬਰਾਬਰ ਬਦਾਮ ਦਿੰਦੇ ਸੀ ਰਗੜ ਕੇ ਉਹਨੂੰ ਪਿਲਾਉਂਦੇ ਸੀ ਹੱਥੀਂ। ਪਰ ਜਦ ਤਲਵਾਰ ਛੇਵੇਂ ਪਾਤਸ਼ਾਹ ਨੇ ਮਾਰੀ, ਗਰਦਨ 'ਚ ਨਹੀਂ ਫਿਰ ਮਾਰੀ ਹੈ, ਜਿਹਨੇ ਉਹ ਗਾਤਰੇ ਆ ਸਾਰੀਆਂ ਇਹ ਹੱਡੀਆਂ ਵੱਢ ਕੇ, ਆ ਪਿੰਜਰ ਵੱਢ ਕੇ, ਤਾਂ ਵੱਢ ਕੇ ਉਧਰ ਮਾਰਿਆ। ਇਹ ਮੋਢੇ ਤੋਂ ਮਾਰ ਕੇ ਤਲਵਾਰ ਇਹ ਬੱਖੀ ਕੱਢ ਕੇ ਸਣੇ ਗਰਦਨ ਇੱਕ ਪਾਸੇ ਸੁੱਟਤਾ। ਉਹ ਭਰਮ ਤੋੜਤਾ ਦੁਨੀਆ ਦਾ ਵੀ ਗਰਦਨ, ਉਹ ਕਹਿੰਦਾ ਗਰਦਨ ਕੀ ਆ, ਸਾਰੀਆਂ ਹੱਡੀਆਂ ਵੀ ਉੜਦੀਆਂ ਛਾਤੀ ਦੀਆਂ, ਇੱਕ ਪਾਸਾ ਹੀ ਉਡਾਤਾ। ਕਾਲ ਹੈ ਕੁਚਾਲ ਕੇ,
ਕੁਚਾਲ ਕੇ।
ਕੇ।
ਕਾਲ ਸੀ ਉਹਦਾ, ਉਹ ਤਾਂ ਉਹ ਨਾਲ ਹੱਡੀਆਂ ਵੀ ਸਾਰੀਆਂ ਵੱਢੀਆਂ ਗਈਆਂ। ਹਾਂਜੀ।
ਛੀਰ ਕੈਸੀ ਛੀਰਾ ਵੱਧ, ਛਾਛ ਕੈਸੀ ਛਤਰਾ ਨੇਰ।
ਸ਼ੀਰ ਕੈਸੇ ਸ਼ੀਰਾ ਵੱਧ। ਸ਼ੀਰ ਕੀ ਹੁੰਦਾ? ਸ਼ੀਰ ਹੁੰਦਾ ਦੁੱਧ। ਜਿੱਥੇ ਤੱਕ ਸ਼ੀਰਾ Gurmat ਹੈ, ਆ ਜਿਹੜੀ Guru Granth Sahib ਦੀ ਬਾਣੀ ਹੈ, ਇੱਥੇ ਤੱਕ ਇਹ ਦੁੱਧ ਹੈ Gurbani. Gurbani ਵਿੱਚ ਜਿਹੜੀ ਕੀਰਤੀ ਹੈ ਪਰਮੇਸ਼ਰ ਦੀ, ਦੁੱਧ ਸਮਾਨ।
ਛੀਰ ਕੈਸੀ ਛੀਰਾ ਵੱਧ,
ਸ਼ੀਰਾ ਵੱਧ ਕਹਿੰਦੇ ਨੇ ਦੁੱਧ ਦਾ ਸਮੁੰਦਰ। ਦੁੱਧ ਦਾ ਸਮੁੰਦਰ ਸੰਸਾਰ 'ਚ ਕਿਤੇ ਨਹੀਂ ਹੁੰਦਾ। ਖੀਰ ਸਾਗਰ ਜਿਹਨੂੰ ਕਹਿੰਦੇ ਨੇ, ਖੀਰ ਸਾਗਰ ਆ Gurbani, ਖੀਰ ਸਾਗਰ ਹੈ। ਆ ਜਿਹੜਾ Gurbani ਹੈ ਨਾ ਸਾਡੇ ਕੋਲੇ, ਖੀਰ ਸਾਗਰ ਹੈ, ਖੀਰ ਦੁੱਧ ਦਾ ਸਾਗਰ ਹੈ। Gurbani ਸਾਰੀ ਦੁੱਧ ਹੈ, ਇਹਦੇ ਵਿੱਚ ਤੱਤ ਹੈ। ਇਹਦੇ ਦੇ ਵਿੱਚ ਤਾਂ ਉਹ ਹੈ ਖੀਰ ਦੁੱਧ, ਤੱਤ ਵਿੱਚ ਪੂਰਾ।
ਛਾਛ ਕੈਸੀ ਛਤਰਾ ਨੇਰ।
ਪਰ ਜਦ ਛਤਰਾ ਨੇਰ ਬਣ ਜਾਣੀ ਹੈ, ਜਦ ਕਿਸੇ ਹੰਕਾਰੀ ਨੇ ਇਹਨੂੰ, ਹੰਕਾਰੀ ਕੋ ਚਲੀ ਗਈ ਨਾ ਹਿਰਦੇ ਵਿੱਚ, ਉਹਨੇ ਜਦ ਅਰਥ ਆਉਣਾ ਵੀ ਛਾਛ ਹੀ ਰਹਿ ਜਾਣੀ ਹੈ। ਛਾਛ ਪੀਏ ਸੰਸਾਰੀ ਆਦਮੀ ਹੈ ਜਿਹੜਾ, ਉਹਨੇ ਇਹਦੇ ਚ ਛਾਛ ਛਾਛ ਉਹਦੇ ਉਹਨੇ ਛਾਛ ਦਾ ਹੀ ਵੰਡਣੀ ਹੈ, ਉਹ ਚੋਂ ਤੱਤ ਗਵਾ ਦੇਣਾ।
ਸੰਸਾਰ।
ਸੰਤੋ ਮਾਖਣ ਖਾਇਆ ਛਾਛ ਪੀਏ, ਬਸ ਛਾਛ ਰਹਿ ਜਾਣੀ।
ਖਾਇਆ ਛਾਛ ਪੀਏ ਸੰਸਾਰ।
ਛਾਛ ਕੈਸੀ ਛਤਰਾ ਨੇਰ।
ਬਸ Gurbani, Gurbani ਦੇ ਅੰਦਰ ਅੰਦਰ ਤਾਂ ਹੈਗਾ ਦੁੱਧ। ਜਦ ਬੋਲ ਦਿੰਦਾ ਨਾ ਮਨਮੁਖ ਕੋਈ, ਇਹ ਇਹਦਾ ਲੱਸੀ ਬਣਾ ਦਿੰਦਾ, ਸੰਸਾਰੀ ਗੱਲ ਬਣਾ ਦਿੰਦਾ। ਜਿਹਨੇ ਸੰਸਾਰੀ ਗੱਲ ਬਣਾ ਕੇ ਪ੍ਰਚਾਰ ਕੀਤਾ ਨਾ, ਸੰਸਾਰੀ ਗੱਲ ਦਾ ਪ੍ਰਚਾਰ ਕਰਦੇ ਜਾਣਦੇ ਨੇ ਜਿਹੜੇ ਆਪਣੇ ਆਪ ਨੂੰ ਫੰਨੇ ਖਾਂ ਕਹਾਉਂਦੇ ਨੇ, ਇਹਨਾਂ ਨੂੰ ਪਤਾ ਹੀ ਨਹੀਂ ਇਹ ਗੱਲ ਦਾ, ਕਦੋਂ ਇਹ ਲੱਸੀ ਬਣ ਜਾਂਦੀ ਹੈ, ਕਦੋਂ ਤੱਕ ਇਹ ਦੁੱਧ। ਹਾਂਜੀ।
ਛਪਾਕਰ ਜੈਸੀ ਛਵੀ ਕਲਿੰਦਰੀ ਕੇ ਕੂਲ ਕੈ।
ਜਿੱਥੇ ਤੱਕ ਆਹ ਹੈਗੀ ਜਮਨਾ ਚੱਲਦੀ, ਕਲਿੰਦਰੀ ਅਕੂਲ ਜਿਹੜੀ ਕਲਪਨਾ ਸਾਡੇ ਅੰਦਰ ਚੱਲਦੀ ਹੈ, ਉਹ ਕ੍ਰਿਸ਼ਨ ਨੂੰ ਅਵਤਾਰ ਮੰਨਦੇ ਨੇ ਜਿਹੜੇ ਦੇਹਧਾਰੀ ਨੂੰ, ਜਿੱਥੇ ਤੱਕ ਮਨਮਤ ਹੈ ਕਹਿ ਲਓ। ਕਲਿੰਦਰੀ ਦਾ ਕਿਨਾਰਾ, ਕਲਿੰਦਰੀ ਜਮਨਾ ਨੂੰ ਕਹਿੰਦੇ ਨੇ। ਪੌਂਟਾ ਸਾਹਿਬ ਜਮਨਾ ਦੇ ਕੰਢੇ ਸੀ, ਕਲਿੰਦਰੀ ਉਹਨੂੰ ਕਹਿੰਦੇ ਨੇ ਜਮਨਾ ਨੂੰ।